ਵੀ ਅੱਜ ਤੱਕ ਤੁਹਾਡੇ ਪਿੰਸਾਰੇ ਹਲਕੇ ਦੀਆਂ ਬੰਦੇ ਤਾਂ ਆਉਂਦੀਆਂ ਨੇ ਥੋਡੇ ਨਗਰ ਦੀ ਪੰਜਾਬ ਕਰ ਗਈ ਥੋੜਾ ਮੇਟਾਂ ਦੀ ਰੋਲ ਵੀ ਦੱਸੋ ਇਹਨਾਂ ਨੇ ਜੇ ਵਿਚਾਰੀਆਂ ਇਹਨਾਂ ਕੋਈ ਟੋਪਰੀ ਕੋਈ ਮਿੱਟੀ ਦੀ ਫੱਟ ਤੇ ਘਟ ਘਰ ਲੈਣੀ ਆ ਲਈ ਥੋਡੇ ਹੁਣ ਵੋਟਾਂ ਨੂੰ ਆਉਣ ਤੇ ਤੁਹਾਡੇ ਪਿੰਡ ਖੜੀ ਨੇ ਵੋਟਾਂ 'ਚ ਪਰ ਉਹਨਾਂ ਦੀ ਸੁਣ ਲਓ ਆਹ ਕ੍ਰਿਸ਼ਨ ਬੈਠਾ ਹੈ ਆਹ ਬੈਠਾ ਹਾਂ ਇਹਨੂੰ ਇਹਨੂੰ ਪਾਰਟੀ ਨੇ ਟਿਕਟ ਦਿੱਤੀ ਆ ਕਹਿੰਦੇ ਜੀ ਉਹ ਕਰ ਗਿਆ ਇਨੇ ਤੇ ਬੈਠਣਾ ਹੁੰਦਾ ਏ ਉਹਰੇ ਸਾਥੇ ਵੀ ਬੈਠਾ ਹੁੰਦਾ ਮੇਰੇ ਨਾਲ ਆ ਕੇ ਆ ਬੈਠਾ ਆ ਠੀਕ ਆ ਭਾਈ ਤੁਸੀਂ ਨਜਾਇਜ਼ ਕੁੱਕੀ ਸ਼ਰਾਬ ਵੇਚਦੇ ਹੋ ਬਥੇਰੇ ਖੋਡੇ ਤੇ ਆਪਣੇ ਨੌਕਰਾਂ ਦੇ ਪਰਚੇ ਹੋ ਗਏ ਉਹ ਚ ਸਾਡੀ ਉਹ ਸਾਡੇ ਹੀ ਕਸੂਰ ਸਾਡੇ ਹੀ ਸਿੱਕੇ ਜਿਹੜੇ ਵਿੱਚ ਖੋਟੇ ਬੈਠੇ ਨੇ ਜਿਹੜਾ ਸਾਡੀ ਸਰਕਾਰ ਦੇ ਬੰਦਿਆਂ ਤੋਂ ਕੰਮ ਲੈਂਦੇ ਨੇ ਖੱਬੇ ਸੱਜੇ ਤਾਂ ਉਹਨਾਂ ਦੀ ਹਿੰਮਤ ਆ ਕਿ ਆ ਬੈਠਾ ਅੱਜ ਵੀ ਸਰਕਾਰ ਤੋਂ ਕੰਮ ਲੈ ਕੇ ਅੱਜ ਗਾਹਾਂ ਚੋਣਾ ਲੜ ਰਹੀ ਹੈ ਇਹਨੇ ਨਸ਼ਾਜ ਪੁੱਕੀ ਸ਼ਰਾਬ ਵੇਚਦੇ ਰਹੇ ਆ ਇਹੇ ਜਿਹੇ ਲੋਕ ਜੱਟ ਕਿ ਕੀ ਕਰਨਗੇ ਇਹਨਾਂ ਨੇ ਕੱਲ ਨੂੰ ਬਦਮਾਸ਼ੀ ਉਹ ਕਰਨੀ ਹੈ ਇਹ ਲੋਕ ਕੀ ਕਰਨਗੇ ਜੱਟ ਕੇ ਸੋ ਇਹ ਤੁਸੀਂ ਨਗਰ ਆ ਤੁਸੀਂ ਸਾਰੇ ਨਗਰ ਨੇ ਉੱਤੇ ਪਿੰਡੋਂ ਪਾਰਟੀਵਾਦੀ ਖਤਮ ਕਰੀਆ ਇਤਫਾਕ ਦਿਖਾਇਆ ਸਾਰਿਆਂ ਮੈਂ ਮੈਂ ਤਾਂ ਬਾਰ-ਬਾਰ ਵਧਾਈ ਦੰਨੀਆਂ ਵੀ ਚਿਹੜੀ ਜੋ ਮੈਨੂੰ ਵਧਾਈ ਦੰਨੀਆਂ ਵੀ ਤੁਸੀਂ ਸਾਰਿਆਂ ਨੇ ਪਰ ਤੁਸੀਂ ਇਕੱਠੇ ਹੋ ਤੁਸੀਂ ਆ ਵੋਟਾਂ ਦੇ ਵੇਲੇ ਇਸੀ ਦਾ ਖਿਆਲ ਰੱਖਿਓ ਕਿ ਜਿਹੜੇ ਉਹ ਬੰਦੇ ਪਿੰਡ ਦੇ ਹਰੇਕ ਕੰਮ ਦੇ ਵਿੱਚ ਉਹਦਾਂ ਸੜਕ ਦੇ ਵਿੱਚ ਵੀ ਉਹੀ ਦੋ ਬੰਦੇ ਸੀ ਮੂਰੇ ਸੜਕਾਂ ਦਾ ਕੰਮ ਰੋਕਣਾ ਇਹ ਚੀਜ਼ਾ ਤੁਸੀਂ ਹੁਣ ਤੁਸੀਂ ਖਿਆਲ ਰੱਖੋ ਵੀ ਉਹੀ ਬੰਦੇ ਅੱਜ ਚੋਣਾਂ 'ਚ ਖੜੇ ਆ ਸੁਖਰੀਆ ਮੁੰਡਾ ਬਾਏ ਇਹਨੂੰ ਪ੍ਰੇਸ਼ਾਨ ਨਾ ਪੁੱਛੋ ਇਹ ਆ ਠੀਕ ਹੈ ਬਾਹਰ ਕੀ ਨਹੀਂ ਬੋਲਦਾ ਆ ਸਾਰਾ ਇਹਨੂੰ ਮੈਂ ਕੋਈ ਨਹੀਂ ਉਹ ਵੀ ਕਰ ਦੂੰਗੀ ਮੈਂ ਜੱਗ ਜਾਨ ਉਹ ਵੀ ਕਰ ਦੂੰਗੀ ਵੀ ਇਹਦੇ ਨਾਲ ਕੀ ਕੀਤੀ ਹੈ ਠੀਕ ਹੈ ਇਹਨਾਂ ਨੂੰ ਮੈਨੂੰ ਲੱਗਦਾ ਵੀ ਧੱਕੇ ਛਾਹੀ ਚਲੀ ਜਾਊਗਾ ਮੈਂ ਕਹਿੰਦਾ ਮੇਰੀ ਨਰਮੀ ਆ ਵੀ ਨਾਲ ਚੱਲਣ ਦੇ ਵਕੀਲ ਕਰਦੀ ਆ ਮੇਰੇ ਸੰਸਕਾਰ ਨੇ ਵੀ ਅਸੂਨੇ ਵਰਗਾ ਦੇ ਨਾਲ ਵੇਚਦੇ ਤੇ ਜੇ ਕੋਈ ਵੀ ਲੇਖੇ ਚ ਰਹਿੰਦਾ ਹੋਊਗਾ ਤਾਂ ਮੈਨੂੰ ਫਿਰ ਕੋਈ ਲੇਖੇ ਵੀ ਕੱਢਣੇ ਆਉਂਦੇ ਨੇ ਸੋ ਇਹਨਾ ਆ ਗਾਈਆਂ ਬੈਠੀਆਂ ਨੇ ਇਹ ਇਹਨਾਂ ਦੀ ਵੀ ਮੇਰੇ ਨਾਲ ਥੋੜੀ ਨਾਰਾਜ਼ਗੀ ਆ ਇਹਨਾਂ ਦੀ ਨਾਰਾਜ਼ਗੀ ਕੀ ਆ ਵੀ ਘੱਟੋ ਘੱਟ ਇਹਨਾਂ ਨੇ ਮਰੇਗਾ ਚ ਕੰਮ ਕਰਨਾ ਕੋਈ ਇਹ ਖਰਾਬ ਨਹੀਂ ਮੰਗਦੀਆਂ ਇਹ ਆਪਣੀ ਮਿਹਨਤ ਮਜ਼ਦੂਰੀ ਮੰਗਦੀਆਂ ਇਹਨਾਂ ਨੂੰ ਸਾਨੂੰ ਮਿਹਨਤ ਕਰਨ ਦਾ ਸਾਨੂੰ ਮਰੇਗਾ ਚ ਕੰਮ ਦੇ ਦਿਓ ਅਸੀਂ ਕੰਮ ਕਰ ਲੈਾਂਗੇ ਆਹੀ ਆ ਇਹਨਾਂ ਨਾਲ ਬਤਕਰਾ ਕਰਕੇ ਲੈ ਇਹਨਾਂ ਨੂੰ ਮਾਰ ਦੇ। ਆ ਬੈਠੀ। ਉਹਨੂੰ ਪੁੱਛੋ ਕਿ ਭਲੀ ਸਾਡਾ ਟੀਮ ਨੂੰ ਹੈ। ਠੀਕ ਹੈ ਤੁਹਾਨੂੰ ਬਿਨਾਂ ਵੋਟਾਂ ਤੈਨੂੰ ਕਿਸੇ ਤੋਂ ਵੋਟਾਂ ਮੰਗਣੀਆਂ ਨਹੀਂ ਪਈਆਂ ਬਾਹਰ ਕਰਕੇ ਤੂੰ ਐ ਕਰਦਾ। ਇਹਨਾਂ ਦੇ ਕਿੰਨੇ ਤੋਂ 2 ਲੱਖ ਮਾਰੀ ਆ। ਕੋਈ ਨਹੀਂ ਮੈਂ ਮੈਡੀਕਲ ਕਹਿੰਦੀ ਆ। ਮੈਂ ਮੈਡੀਕਲ ਕਹੂੰਗੀ। ਕਾਕੇ ਮੈਂ ਕਰਾਉਣੀ ਆ ਕੋਈ ਨੂੰ। ਤੁਸੀਂ ਮੈਨੂੰ ਮੇਲਟ ਦੇ ਦਿਓ। ਸਾਝਾ ਬੰਦਾ ਦਿਓ ਕਿਸੇ ਪਾਰਟੀ ਦਾ ਬੰਦਾ ਨਾ ਦਿਓ। ਕਿਸੇ ਵੀ ਪਾਰਟੀ ਦਾ ਮੈਂ ਕਿਹਾ ਸਾਡਾ ਝਾੜੂ ਵਾਲਾ ਵੀ ਨਾ ਹੋਵੇ। ਸਾਝਾ ਬੰਦਾ ਹੋਵੇ। ਜਿਹੜਾ ਸਾਰਿਆਂ ਬਰਾਬਰ ਦਾ ਹੁੰਦਾ ਸਾਰਿਆਂ ਬਰਾਬਰ ਦਾ ਨੂੰ ਮਿਲੇ ਤੁਸੀਂ ਕੰਮ ਕਰੋ ਤਾਂ ਵੀ ਅਸੀਂ ਕਿਹਾ ਵਿਸ਼ੇਸ਼ ਤੋਂ ਦੇਣੀ ਹੈ ਤੁਹਾਡੀ ਮਿਹਨਤ ਆਪਾਂ ਨੇ ਕਰਾਇਆ ਦੀ ਬਾਰੋਂ ਦੇ ਨਾਲ ਦਾ ਬੰਦਾ ਕੰਮ ਕਰਾਉਂਦੇ ਹਾਂ ਹਾਂ ਇਹ ਕਿੱਥੋਂ ਕਰਾਇਆ ਪਿੰਡਾਂ ਦੇ ਪਿੰਡ ਦੇ ਵਿੱਚ ਫੰਗਰ ਕਰਦੇ ਆਂ ਅੱਛਾ ਕਾਫੀ ਮਿੰਟ ਬਹੁਤ ਰਮਗੋਲੇ ਬੋਲਦੇ ਨੇ ਕਿ ਪਤਾ ਅਸੀਂ ਬੋਲ ਬੋਲ ਪਤਾ ਪਤਾ ਅੰਕਲ ਨੇ ਸਰਪੀ ਜੱਜ ਨੇ ਕੀਤੀ ਹੋਇਆ ਹੁਣ ਮੈਂ ਬੋਲਦਾ ਕਿ ਇਹ ਬੋਲਿਆ ਗਿਆ ਬੜੇ ਬੜੇ ਅਹੀ ਨੀ ਬੱਕਰੀ ਦੀ ਡੀਵੀ ਬਰਗਾ ਉਹਨੇ ਆਪਣੀਆਂ ਗਲੀਆਂ ਸ਼ੁਰੂ ਕਰਨੀਆਂ ਉਹਨੇ ਨਾਲ ਆ ਨਾਲੇ ਪਤਾ ਮੈਂ ਦੇਖੋ ਗਰਾਊਂਡ ਤੇ ਗਰਾਊਂਡ ਵਾਸਤੇ ਮੁੰਡੇ ਖੜੇ ਨੇ ਇਹਨਾਂ ਨੇ ਖੇਡਾਂ ਨੂੰ ਗਰਾਊਂਡ ਰੱਖਿਆ 25 ਲੱਖ ਰੁਪਏ ਲੈ ਕੇ ਕੰਮ ਸ਼ੁਰੂ ਕਰਾ ਕੇ ਗਏ ਮੇਲੇ ਕਰਨ ਨਾਲ ਕਿ ਜੇ ਤੁਸੀਂ ਜੋ ਮੇਰੀ ਪਾਲਿਸੀ ਕਮੇਟੀ ਡੁੱਟੀ ਲਈਏ ਉਹ ਤੇ ਸਾਡੀ ਤਿਆਰ ਆਹ ਸੜਕ ਤੇ ਤੁਸੀਂ ਡਿਊਟੀ ਲਾਈਏ ਕੋਈ ਗੱਲ ਨਹੀਂ ਉਹ ਸੜਕ ਦਾ ਜਿੱਦਾਂ ਨਿਪਟ ਜੂਗਾ ਤੁਸੀਂ ਕਹਿ ਲਓ ਵੀ ਕਿੱਥੇ ਆਏਗਾ ਉਸੇ ਨਾਲ ਤੋਂ ਮੈਂ ਬਣਾ ਦੂੰ ਮੈਨੂੰ ਅੱਜ ਅੱਜ ਕਲੀਅਰ ਕਰ ਦੋ ਤੜਕੇ ਨੂੰ ਤੇ ਪੱਥਰ ਪੈ ਜੂਗਾ ਮੈਂ ਕਰਨ ਨੂੰ ਮਸਵਾਦ ਪਾਉਂਦਾ ਆਹ ਸੜਕ ਦਾ ਟੋੜੀ ਇਹਦਾ ਕੰਮ ਖਤਰਾ ਆਜੂਗਾ ਜਾਰੂ ਕੀ ਤੇ ਪਹਿਲੇ ਆਪੇ ਤੁਹਾਡੀ ਸਾਕ ਬਣ ਸ਼ੁਰੂ ਹੋ ਜੇ